ਹੈਗਾ। ਸਾਡੇ ਬੀਬੀ ਸੋਤਾ ਜੀ ਸੀਗੇ, ਅੱਜ ਬਹੁਤ ਵਾਰ ਵਿਚਾਰੇ ਉਹ ਉਹਨਾਂ ਦੀ ਥਾਂ ਤੇ ਮੈਨੂੰ ਜਿਹੜਾ ਅੱਜ ਸਨਮਾਨ ਦਿੱਤਾ ਗਿਆ ਤੇ ਸਾਡੇ ਸੂਬੇ ਦੇ ਪ੍ਰਧਾਨ ਦੁਆਰਾ ਜੀ ਨੇ ਆਸ਼ੀਰਵਾਦ ਦਿੱਤਾ ਮੈਨੂੰ। ਤੇ ਅੱਜ ਮੇਰੀ ਕਾਫੀ ਨਵਾਂ ਚਿਹਰਾ ਹੈ ਮੇਰਾ ਸਾਨੂੰ, ਇਸ ਕਰਕੇ ਥੋੜ੍ਹਾ ਜਿਹਾ ਬੋਲਣ 'ਤੇ ਜਾਂ ਕੋਈ ਗਲਤੀ ਹੋ ਜਾਏ ਤਾਂ ਖਿਮਾ ਕਰ ਦੇਣਾ। ਤੇ ਮੈਂ ਤਾਂ ਇਸ ਲਈ ਇਹੀ ਇੱਕ ਗੱਲ ਕਰਾਂਗਾ, ਸਾਡੇ ਅੱਜ ਜਿੰਨੇ ਵੀ ਲੀਡਰ ਬੈਠੇ ਨੇ, ਮੈਂ ਵੀ 1987 ਦਾ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦਾ ਆ ਰਿਹਾ, ਬਹੁਤ ਗੱਲਾਂ ਮੈਂ ਸੁਣਦਾ ਆ ਰਿਹਾ, ਬਹੁਤ ਲੀਡਰ ਵੀ ਦੇਖਦਾ ਆ ਰਿਹਾ, ਬਹੁਤ ਕੁਝ ਦੇਖਿਆ ਵੀ ਹੈਗਾ। ਤੇ ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਅੱਜ ਜਿਹੜੀ ਸਥਿਤੀ ਹੈ, ਅੱਜ ਅਸੀਂ ਗੱਲਾਂ ਬਹੁਤ ਕੁਝ ਕਰ ਰਹੇ ਹਾਂ ਤੇ ਗੱਲਾਂ ਕਰ ਵੀ ਰਹੇ ਹਾਂ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਅੱਜ ਜਿਹੜੀ ਸਥਿਤੀ ਅਸੀਂ ਲਿਆ ਕੇ ਖੜ੍ਹੀ ਕਰਤੀ ਹੈ, ਉਹ ਸਾਡੀ ਹੀ ਕਮਜ਼ੋਰੀ ਕਰਕੇ ਹੈ। ਅੱਜ ਸਾਡੀ ਹੀ ਕਮਜ਼ੋਰੀ ਕਰਕੇ ਹੈ ਜੀ। ਅੱਜ ਅਸੀਂ ਕਿੱਥੇ ਗੱਲਾਂ, ਜੇ ਸਾਡੇ ਅੰਦਰ ਕਮਜ਼ੋਰੀਆਂ ਨਹੀਂ ਹੁੰਦੀਆਂ ਤਾਂ ਇਹਨਾਂ ਦੇ ਮੂੰਹ ਬੋਲਣ ਜੋਗਾ ਨਹੀਂ ਹੁੰਦੇ ਤੇ ਇੰਨੀ ਤੱਕ ਪਹੁੰਚ ਨਹੀਂ ਕਰ ਸਕਦੇ ਸੀਗੇ। ਕੁਝ ਸਾਡੇ ਬੰਦੇ ਕੁਝ ਐਸੇ ਨੇ ਜਿਹੜੇ ਚੰਦ ਮਿਲ ਜਾਂਦੇ ਨੇ ਤੇ ਜਾ ਕੇ ਆਪਣਾ ਭੇਜ ਦਿੰਦੇ ਨੇ ਕਿ ਛੱਡੋ ਜੀ, ਇਹ ਤਾਂ ਕੋਈ ਗੱਲ ਨਹੀਂ, ਕਰ ਲਾਂਗੇ, ਹੋ ਜਾਏਗਾ। ਅੱਜ ਦੇਖੋ ਸਾਨੂੰ ਕਿੱਥੇ ਤੋਂ ਕਿੱਥੇ ਲਿਆ ਕੇ ਖੜ੍ਹਾ ਕਰਤਾ। ਅੱਜ ਠੇਕੇਦਾਰੀ ਜਿਹਦਾ ਆਪਾਂ ਕਹਿੰਦੇ ਬੀਜ ਬੋਹਣ ਵਾਲੇ ਕੀ ਜੋ ਬਾਹਰੋਂ ਆ ਗਿਆ ਸੀਗਾ ਜਾਂ ਕਿਤੇ ਉਹ ਕਰਤਾ ਸੀਗਾ, ਆਪਣੇ ਹੀ ਸੀ। ਕੁਝ ਜੇਬਾਂ ਕਰਕੇ ਵੀ ਜੇਬ 'ਚ ਪੈ ਜੇ ਤਾਂ ਠੀਕ ਹੈ। ਅੱਜ ਜੇਬਾਂ ਦੇ ਕਰਕੇ ਅੱਜ ਸਾਡੇ ਬੱਚੇ ਦਾ ਭਵਿੱਖ ਕਿੱਥੇ ਪਹੁੰਚ ਗਿਆ, ਸਿਰਫ ਚੰਦ ਪੈਸਿਆਂ ਪਿੱਛੇ। ਜੇ ਅੱਜ ਸਾਡੇ ਲੀਡਰ ਚੰਦ ਪੈਸੇ ਪਿੱਛੇ ਨਾ ਵਿਕਦੇ ਤਾਂ ਸਾਡਾ ਸਮਾਜ ਇੱਥੇ ਨਾ ਹੁੰਦਾ, ਅੱਜ ਸਾਡਾ ਸਮਾਜ ਕਿੱਥੇ ਕਿੱਥੇ ਪਹੁੰਚਿਆ ਹੁੰਦਾ। ਤਾਂ ਮੇਰੀ ਇੱਕ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ, ਜਿਹੜਾ 2011 ਦੇ ਵਿੱਚ ਅਮਰਿੰਦਰ ਕਾਲੀ ਦੀ ਗੱਲ ਕੀਤੀ ਹੈ ਮੰਤਰੀ ਸਾਹਿਬ ਦੀ, ਸਾਡੇ ਪ੍ਰਧਾਨ ਜੀ ਨੇ, ਕਿ ਇੱਕ ਸੰਘਰਸ਼ ਜਿਹੜਾ ਹੈਗਾ ਸਾਨੂੰ ਇਕਜੁੱਟ ਕਰਕੇ ਉਹ ਕ੍ਰਾਂਤੀ ਲਿਆਉਣੀ ਪੈਣੀ ਹੈ ਦੁਬਾਰਾ ਤੋਂ, ਜੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈਗਾ। ਤਾਂ ਮੇਰੇ ਸਾਹਮਣੇ ਇੱਕ ਬੇਨਤੀ ਹੈ ਕਿ ਆਪਾਂ ਇਕਜੁੱਟ ਹੋ ਕੇ 2011 ਦੇ ਵਿੱਚ ਜਿਹੜੀ ਕ੍ਰਾਂਤੀ ਲਿਆਏ ਸੀਗੇ, ਤਾਂ ਜਿਹੜੇ ਸੁਸਾਇਟੀ ਦੇ ਵਿੱਚ ਮਤਲਬ ਸਾਡੇ ਬੰਦੇ ਕੰਮ ਕਰਦੇ ਸੀਗੇ, ਤਾਂ ਅੱਜ ਵਿਚਾਰੇ ਪੱਕੇ ਹੋਏ ਸੀਗੇ, ਨਹੀਂ ਤਾਂ 12,000 ਦੀ ਥਾਂ 2800, 28,000 ਦੇ ਬਜਾਏ 3500 ਦੇ ਵਿੱਚ ਕੰਮ ਕਰ ਰਹੇ ਹੁੰਦੇ। ਤਾਂ ਮੇਰੀ ਬੇਨਤੀ ਹੈ ਸਾਰੇ ਜਿਹੜੇ ਲੀਡਰ ਸਾਹਿਬਾਨ ਆਏ ਨੇ ਤੇ ਸਾਡੇ ਦਰਸ਼ਨ ਪੰਜਾਬ ਦੇ ਪ੍ਰਧਾਨ ਦਰਸ਼ਨ ਸਿੰਘ, ਕਿ ਇਹ ਜਿਹੜਾ ਸਾਡੇ ਬੱਚਿਆਂ ਦਾ ਭਵਿੱਖ ਹੈ, ਇਹ ਜਿਹੜਾ ਹੈਗਾ ਸਾਨੂੰ ਇੱਕ ਕ੍ਰਾਂਤੀ, ਇੱਕ ਤੁਹਾਡੀ ਆਸ਼ੀਰਵਾਦ ਚਾਹੀਦਾ ਹੈ। ਕ੍ਰਾਂਤੀ ਤਾਂ ਅਸੀਂ ਆਪ ਲਿਆ ਦਾਂਗੇ, ਪਰ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਥੋੜ੍ਹਾ ਜਿਹਾ ਤੇ ਹੈ ਕੀ ਹੈ, ਭਗਵੰਤ ਮਾਨ ਕੀ ਹੈ? ਕੁਛ ਨਹੀਂ, ਇੱਕ ਹਾਸੀ ਮਜ਼ਾਕ ਕਰਾਂ, ਭਗਵੰਤ ਮਾਨ ਕੀ ਗੱਲਾਂ ਕਰਦਾ, ਤਾਂ ਬਹੁਤ ਕੁਛ ਕਰ ਦਾਂਗੇ। ਤੁਹਾਡਾ ਆਸ਼ੀਰਵਾਦ ਚਾਹੀਦਾ ਸਾਰਿਆਂ ਦਾ। ਜੈ ਵਾਲਮੀਕੀ।
ਇਹ ਸਨ ਕਾਰਪੋਰੇਸ਼ਨ ਦੇ ਬੱਬੂ ਪ੍ਰਧਾਨ ਜੀ। ਹੁਣ ਮੈਂ ਬੇਨਤੀ ਕਰਾਂਗਾ ਰਾਮ ਲਾਲ ਰਾਮਾ ਜੀ, ਸ਼ਹਿਰੀ ਪ੍ਰਧਾਨ ਪਟਿਆਲਾ, ਉਹ ਵੀ ਆਪਣੇ ਸ਼ਬਦ ਸਾਂਝੇ ਕਰਨਗੇ।
ਜੈ ਵਾਲਮੀਕੀ। ਸਾਥੀ ਜੀ, ਮੈਂ ਸਿਰਫ 2 ਮਿੰਟ ਲਵਾਂਗਾ, ਕਿਉਂਕਿ ਬੁਲਾਰੇ ਨੂੰ ਪਹਿਲੇ ਹੀ ਹੋਣਾ ਚਾਹੀਦਾ ਕਿ ਬਈ ਸਾਰੇ
ਹਾਂਜੀ, ਸਭ ਤੋਂ ਪਹਿਲਾਂ ਸਵੀਪਰ ਯੂਨੀਅਨ ਨਗਰ ਨਿਗਮ ਪਟਿਆਲਾ, ਸੁਨੀਲ ਕੁਮਾਰ ਪ੍ਰਧਾਨ ਜੀ ਤੇ ਮੈਂ ਜਨਰਲ ਸੈਕਟਰੀ ਸੰਮੀ ਸੋਧੇ ਤੇ ਸਾਡੇ ਰਕੇਸ਼ ਕੁਮਾਰ ਲਾਡੀ ਜੀ ਤੇ ਸਮੂਹ ਪੂਰੀ ਸਵੀਪਰ ਯੂਨੀਅਨ ਦਾ ਪੂਰਾ ਪਹਿਰਾ ਆਪਣੇ ਕਰਮਚਾਰੀ ਸਾਥੀਆਂ ਤੇ ਲੱਗਿਆ ਹੋਇਆ ਸੀ ਕੰਮਾਂ ਤੇ। ਸੋ ਕੱਲ 13 ਤਰੀਕ ਦਿਨ ਮੰਗਲਵਾਰ ਸੇਮ ਡੇਟ ਨੂੰ ਜਿਹੜੀ 3 ਮਹੀਨਿਆਂ ਦੀ ਤਨਖਾਹ ਆਪਾਂ ਆਪਣੇ 92 ਕਰਮਚਾਰੀ ਸਫਾਈ ਸੇਵਕਾਂ ਨਾਲ ਗੱਲ ਕੀਤੀ ਸੀ, ਵਾਅਦਾ ਕੀਤਾ ਸੀ, ਕੱਲ ਦੀ ਡੇਟ ਦੇ ਵਿੱਚ 3 ਮਹੀਨਿਆਂ ਦੀ ਤਨਖਾਹ ਪ੍ਰਸ਼ਾਸਨ ਨਾਲ ਮਿਲ ਕੇ ਪੂਰੀ ਸਲਾਹ ਔਰ ਜੋ ਪ੍ਰਧਾਨ ਜੀ ਨੇ ਦੱਸਿਆ, ਪੂਰਾ ਜ਼ੋਰ ਲਾ ਕੇ ਕੱਲ 3 ਮਹੀਨਿਆਂ ਦੀ ਤਨਖਾਹ ਆਪਣੇ 92 ਸਫਾਈ ਕਰਮਚਾਰੀਆਂ ਦੇ ਖਾਤੇ 'ਚ ਪੈ ਰਹੀ ਹੈ। ਸੋ ਸਾਥੀਓ, ਮੈਂ ਤੁਹਾਨੂੰ ਉੱਥੇ ਵਧਾਈ ਦਿੰਦਾ ਹਾਂ। ਪ੍ਰਸ਼ਾਸਨ ਨੇ ਠੇਕਾ ਟੈਂਡਰ ਨਾ ਵੀ ਹੋਇਆ, ਪਰ ਪੁਰਾਣੀ ਕੰਪਨੀਆਂ ਨੂੰ ਜੋ ਕਿ ਸਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਿਆ, ਦੋਨੇ ਦੋ ਕੰਪਨੀਆਂ ਨੂੰ, ਇੱਕ ਗ੍ਰਿਟਿਸ ਕੰਪਨੀ ਔਰ ਇੱਕ ਐਸਐਸ ਪ੍ਰੋਵਾਈਡਡ ਨੂੰ ਜ਼ਿੰਮੇਵਾਰੀ ਦੇ ਕੇ ਤਿੰਨੇ ਮਹੀਨਿਆਂ ਦੀ ਤਨਖਾਹ ਉਹਨਾਂ ਤੋਂ ਆਪਣੇ 92 ਸਫਾਈ ਕਰਮਚਾਰੀਆਂ ਦੇ ਖਾਤੇ ਦੇ ਵਿੱਚ ਪੈ ਰਹੀ ਹੈ। ਸਾਥੀਓ, ਇਸ ਚੀਜ਼ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਸਾਡੀ ਜਿਹੜੀ ਸਮੂਹ ਸਵੀਪਰ ਯੂਨੀਅਨ ਹੈ, ਜਿਨ੍ਹਾਂ ਦੇ ਮੁਖੀ ਸੁਨੀਲ ਕੁਮਾਰ ਪ੍ਰਧਾਨ ਜੀ ਨੇ, ਇਹਨਾਂ ਦਾ ਪੂਰਾ ਜ਼ੋਰ ਅੱਜ ਸਿਰਫ ਔਰ ਸਿਰਫ ਕੋਈ ਕੰਮ ਨਹੀਂ ਕੀਤਾ, ਸਿਰਫ ਔਰ ਸਿਰਫ ਸਫਾਈ ਸੇਵਕਾਂ ਦੇ, 92 ਸਫਾਈ ਸੇਵਕਾਂ ਦੇ ਜਿਹੜੇ ਕੰਮਾਂ ਤੇ ਪਹਿਰਾ ਦਿੱਤਾ। ਸ਼ਾਮ ਦੇ 6 ਵੀ ਵੱਜ ਗਏ ਤੇ ਸਾਡੇ ਰਕੇਸ਼ ਕੁਮਾਰ ਲਾਡੀ ਜੀ ਨੂੰ ਕੋਈ ਐਸੀ ਜ਼ਿੰਮੇਵਾਰੀ ਸੌਂਪੀ ਹੈ ਪ੍ਰਸ਼ਾਸਨ ਨੇ, ਉਹ ਆਪਣੇ ਸਾਰੇ ਨਿੱਜੀ ਕੰਮ ਛੱਡ ਕੇ ਪਹਿਲ ਦੇ ਆਧਾਰ ਤੇ ਕੱਚੇ ਕਾਮਿਆਂ ਦੇ ਕੰਮ ਜਿਹੜੇ ਨੇ ਉਹ ਕਰਨ ਤੇ ਤੁਰੇ ਨੇ। ਜੈ ਵਾਲਮੀਕੀ ਸਾਥੀਓ, ਹਰ ਹਰ ਵਾਲਮੀਕੀ। ਬਹੁਤ ਬਹੁਤ ਮੁਬਾਰਕਬਾਦ ਜੀ ਤੁਹਾਨੂੰ ਸਾਰਿਆਂ ਨੂੰ।